ਲੱਗਦਾ ਇਸ ਵਾਰੀ ਕੌਣ ਬਾਜੀ ਮਾਰੂਗਾ tarn taran ਚ?
ਹਿਸਾਬ ਨਾਲ ਜਿਹੜੇ ਆ ਹੈਗਾ ਵਾ ਸੰਨੀ ਵੀ ਵੋਟਾਂ ਲੈ ਸਕਦਾ ਵਾ ਤੇ ਅਕਾਲੀ ਵੀ ਖੜ ਸਕਦੇ ਆ ਤੇ ਆਮ ਪਾਰਟੀ ਦਾ ਥੋੜਾ ਜਿਹਾ ਹਾਲਾਤ ਡਾਊਨ ਜਿਹਾ ਵਾ।
ਅੱਛਾ, ਆਮ ਆਦਮੀ ਪਾਰਟੀ ਦੇ ਹਾਲਾਤ ਕਿਉਂ ਡਾਊਨ ਗਿਣਦੇ ਹੋ? ਕਿਉਂਕਿ ਆਮ ਆਦਮੀ ਪਾਰਟੀ ਕਹਿੰਦੀ ਕਹਿੰਦੀ ਸੀ ਯੁੱਧ ਨਸ਼ਿਆਂ ਵਿਰੁੱਧ ਚਲਾਤਾ ਸੀ, ਰੰਗਲਾ ਪੰਜਾਬ ਬਣਾਤਾ, ਅਸੀਂ ਪੰਜਾਬ ਨੂੰ ਨਵੀਂ ਰਾਹ ਤੇ ਲੈ ਕੇ ਚੱਲੇ।
ਨਸ਼ਾ ਤੇ ਅਜੇ ਵੀ ਬਹੁਤ ਜ਼ਿਆਦਾ ਚੱਲਣ ਦਿਆ ਵਾ ਇੱਥੇ ਤੇ ਦੁਨੀਆ ਤੇ।
ਅੱਛਾ, ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਕਹਿੰਦੇ ਜੇ ਨਸ਼ਾ ਖਤਮ ਕਰਨਾ ਹਰਮੀਤ ਸਿੰਘ ਸੰਧੂ ਨੂੰ ਜਿਤਾ ਦਿਓ, ਕਹਿੰਦੇ ਨਸ਼ਾ ਖਤਮ ਹੋ ਜਾਊਗਾ।
ਤੇ ਉਹ ਇਹ ਪਹਿਲੋਂ ਕਹਿੰਦੇ ਸੀ ਸਾਨੂੰ ਜਿਤਾ ਦਿਓ ਨਸ਼ਾ ਖਤਮ ਕਰ ਦਾਂਗੇ, ਤੇ ਉਦੋਂ ਵੀ ਨਹੀਂ ਹੋਇਆ।
ਅੱਛਾ,
ਜੇ ਮੁੱਖ ਮੰਤਰੀ ਕੋ ਨਹੀਂ ਹੋਇਆ ਤੇ ਥੱਲੇ ਜਿਹੜਾ ਛੋਟਾ ਬਣ ਗਿਆ ਉਹ ਕੋ ਕਿੱਦਾਂ ਹੋਊ?
ਮੁਕਾਬਲਾ ਕਿਹਦਾ ਕਿਹਦਾ ਲੱਗਦਾ?
ਮੁਕਾਬਲਾ ਤੇ ਇਹਨਾਂ ਦਾ ਹੀ ਚੱਲਣ ਡਿਆ, ਦੋਵਾਂ ਪਾਰਟੀਆਂ, ਮਨਜੀਤ ਸਿੰਘ ਦੇ ਪਾਰਟੀ ਦਾ ਵੀ ਚੱਲਦਾ ਤੇ ਇਹਨਾਂ ਨਾਲ ਆਪਣੇ ਆੜੇ ਝਾੜੂ ਵਾਲੇ ਆ।
ਕਿਹਦੇ ਨਾਲ ਬਾਈ? ਕੀ ਲੱਗਦਾ ਇਸ ਵਾਰੀ ਕੌਣ ਬਾਜੀ ਮਾਰੂ tarn taran ਤੋਂ?
ਤਾਂ ਹਰਮੀਤ ਸੰਧੂ ਜ਼ਿਆਦਾ ਮਾਰੂ ਬਾਜੀ।
ਹਰਮੀਤ ਸੰਧੂ। ਇਸ ਵਕਤ ਮੈਂ ਹਲਕਾ tarn taran ਦੇ ਬੱਸ ਸਟੈਂਡ ਦੇ ਵਿੱਚ ਮੌਜੂਦ ਹੈ, tarn taran ਦੇ ਬੱਸ ਸਟੈਂਡ ਦੇ ਵਿੱਚ ਮੌਜੂਦ ਹੈ। ਇੱਥੇ ਜਿਹੜੇ ਲੋਕ ਨੇ tarn taran ਹਲਕੇ ਦੇ ਨੇ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਇਸ ਵਾਰ ਜਿਮਨੀ ਚੋਣਾਂ ਦੇ ਵਿੱਚ ਕੌਣ ਬਾਜੀ ਮਾਰਦਾ ਹੈ, ਕੀ ਲੱਗਦਾ ਹੈ ਕੌਣ ਇਸ ਵਾਰੀ ਬੱਲੇ ਬੱਲੇ ਕਰਵਾਵੇਗਾ। ਇੱਧਰਲੇ ਪਾਸੇ ਬਾਈ ਜੀ, ਹਲਕਾ tarn taran ਤੋਂ ਹੀ ਹੋ?
ਨਹੀਂ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ, ਤਲਵੰਡੀ ਤੋਂ ਜੀ।
ਅੱਛਾ, ਠੀਕ ਆ ਬਾਈ ਜੀ, ਤ- tarn taran ਕੀ ਲੱਗਦਾ ਇਸ ਵਾਰੀ ਜਿਮਨੀ ਚੋਣਾਂ 'ਚ ਕੌਣ ਬਾਜੀ ਮਾਰੂਗਾ?
ਹਾਂਜੀ ਹਾਂਜੀ। ਵੇਖੋ ਜੀ, ਕੋਈ ਕਹਿ ਨਹੀਂ ਸਕਦੇ ਹੈਗੇ।
ਇੱਕ ਇੱਕ ਪਾਸੇ ਅਕਾਲੀ ਦਲ ਦੇ ਸੁਖਵਿੰਦਰ ਕੌਰ ਨੂੰ ਖੜਾ ਕੀਤਾ ਹੈ, ਹਰਜੀਤ ਸਿੰਘ ਸੰਧੂ ਭਾਜਪਾ ਤੋਂ ਨੇ, ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਤੋਂ ਹੈ, ਮਨਦੀਪ ਸਿੰਘ ਵਾਰਿਸ ਪੰਜਾਬ ਕੰਨੀ ਹੈ। ਕੀ ਲੱਗਦਾ ਕੌਣ ਬਾਜੀ ਮਾਰੂਗਾ tarn taran?
ਵੇਖੋ ਹੁਣ ਆਮ ਆਦਮੀ ਪਾਰਟੀ ਦਾ ਵੀ ਜ਼ੋਰ ਆ, ਸਾਰੇ ਦਾ ਪਾਸੋਂ ਪਾਸੀ ਆ।
ਸਾਰਿਆਂ ਦਾ ਜ਼ੋਰ ਹੈ।
ਹਾਂਜੀ ਹਾਂਜੀ।
ਆ ਇਧਰਲੇ ਪਾਸੇ ਕੁਝ ਕੁ ਹੋਰ ਲੋਕ ਨੇ। ਬੀਬੀ ਜੀ, tarn taran ਹਲਕੇ ਤੋਂ ਆ ਤੁਸੀਂ?
ਹਾਂਜੀ ਬਾਬਾ ਜੀ।
ਹਾਂਜੀ ਜੀ, ਇਸ ਵਾਰੀ ਕੀ ਲੱਗਦਾ ਕੌਣ ਬਾਜੀ ਮਾਰੂਗਾ?
ਹਾਂਜੀ ਹਾਂਜੀ ਹਾਂਜੀ। ਹੁਣ ਇਹ ਤੇ ਵਾਹਿਗੁਰੂ ਨੂੰ ਪਤਾ, ਉਹਦੇ ਹੱਥ 'ਚ ਆ, ਗੁਰੂ ਅਰਜਨ ਦੇਵ ਦੇ ਹੱਥ 'ਚ ਆ ਸਭ ਕੁਝ।
ਅੱਛਾ ਜੀ, ਅੱਛਾ, ਜਿਵੇਂ ਇੱਕ ਪਾਸੇ ਸੁਖਵਿੰਦਰ ਕੌਰ ਅਕਾਲੀ ਦਲ ਤੋਂ ਖੜੇ ਨੇ, ਮਨਦੀਪ ਸਿੰਘ ਵਾਰਿਸ ਪੰਜਾਬ ਤੋਂ ਹੈ, ਕਰਨਵੀਰ ਸਿੰਘ ਕਾਂਗਰਸ ਤੋਂ ਹੈ, ਭਾਜਪਾ ਦੇ ਹਰਜੀਤ ਸਿੰਘ ਸੰਧੂ ਨੇ, ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਤੋਂ ਹੈ।
ਹਾਂਜੀ ਹਾਂਜੀ ਹਾਂਜੀ।
ਕੌਣ ਬਾਜੀ ਮਾਰੂਗਾ? ਤੁਹਾਨੂੰ ਕੀ ਲੱਗਦਾ ਮੁਕਾਬਲਾ ਕਿਹਦਾ?
ਮੈਨੂੰ ਤੇ ਸਾਰੇ ਵਧੀਆ ਲੱਗਦੇ, ਗੁਰੂ ਅਰਜਨ ਦੇਵ ਦੇ ਹੱਥ 'ਚ ਆ, ਇਹ ਆਪਣਾ ਆਪ ਨਹੀਂ ਕੁਝ ਵੀ ਕਰ ਸਕਦਾ, ਕੁਝ ਕਹਿ ਨਹੀਂ ਸਕਦੇ ਪਹਿਲੋਂ, ਕਿਉਂ ਵੀਰ ਜੀ?
ਠੀਕ ਠੀਕ ਹੈ ਬਾਈ। ਤੁ- ਬਾਈ ਤੁਹਾਨੂੰ ਕੀ ਲੱਗਦਾ ਇਸ ਵਾਰੀ tarn taran ਤੋਂ ਆ?
ਹਾਂਜੀ, ਕੁਝ ਕਹਿ ਨਹੀਂ।
ਆ tarn taran ਤੋਂ ਜੀ।
ਕੀ ਲੱਗਦਾ ਇਸ ਵਾਰੀ ਕੌਣ ਬਾਜੀ ਮਾਰੂਗਾ tarn taran ਚ?
ਇਹ ਤੇ ਉਹ ਜਿਹੜਾ ਮੁੰਡਾ ਖਲੋਤਾ ਵਾ ਸੰਨੀ ਲੱਗਦਾ ਬਾਜੀ ਮਾਰੂਗਾ।
ਅਹ ਸਨੀ ਬਾਜੀ ਮਾਰੂਗਾ। ਜਿਵੇਂ ਇੱਕ ਪਾਸੇ ਸੁਖਵਿੰਦਰ ਕੌਰ ਖੜੇ ਨੇ ਅਕਾਲੀ ਦਲ ਤੋਂ, ਕਰਨਵੀਰ ਸਿੰਘ ਕਾਂਗਰਸ ਤੋਂ ਨੇ, ਹਰਜੀਤ ਸਿੰਘ ਸੰਧੂ ਭਾਜਪਾ ਤੋਂ ਨੇ, ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ ਆ, ਕਿਹਦੇ ਨਾਲ ਮੁਕਾਬਲਾ ਰਹੂਗਾ ਮਨਦੀਪ ਦਾ?
ਮੇਰੇ ਹਿਸਾਬ ਨਾਲ ਜਿਹੜੇ ਆ ਹੈਗਾ ਵਾ ਸੰਨੀ ਵੀ ਵੋਟਾਂ ਲੈ ਸਕਦਾ ਵਾ ਤੇ ਅਕਾਲੀ ਵੀ ਖੜ ਸਕਦੇ ਆ ਤੇ ਆਮ ਪਾਰਟੀ ਦਾ ਥੋੜਾ ਜਿਹਾ ਹਾਲਾਤ ਡਾਊਨ ਜਿਹਾ ਵਾ।
ਅੱਛਾ, ਆਮ ਆਮ ਆਦਮੀ ਪਾਰਟੀ ਦੇ ਹਾਲਾਤ ਕਿਉਂ ਡਾਊਨ ਗਿਣਦੇ ਹੋ? ਕਿਉਂਕਿ ਆਮ ਆਦਮੀ ਪਾਰਟੀ ਕਹਿੰਦੀ ਕਹਿੰਦੀ ਸੀ ਯੁੱਧ ਨਸ਼ਿਆਂ ਵਿਰੁੱਧ ਚਲਾਤਾ ਸੀ, ਰੰਗਲਾ ਪੰਜਾਬ ਬਣਾਤਾ, ਅਸੀਂ ਪੰਜਾਬ ਨੂੰ ਨਵੀਂ ਰਾਹ ਤੇ ਲੈ ਕੇ ਚੱਲੇ।
ਨਸ਼ਾ ਤੇ ਅਜੇ ਵੀ ਬਹੁਤ ਜ਼ਿਆਦਾ ਚੱਲਣ ਦਿਆ ਵਾ ਇੱਥੇ ਤੇ ਦੁਨੀਆ ਤੇ।
ਅੱਛਾ, ਅ, ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਕਹਿੰਦੇ ਜੇ ਨਸ਼ਾ ਖਤਮ ਕਰਨਾ ਹਰਮੀਤ ਸਿੰਘ ਸੰਧੂ ਨੂੰ ਜਿਤਾ ਦਿਓ, ਕਹਿੰਦੇ ਨਸ਼ਾ ਖਤਮ ਹੋ ਜਾਊਗਾ।
ਤੇ ਉਹ ਇਹ ਪਹਿਲੋਂ ਕਹਿੰਦੇ ਸੀ ਸਾਨੂੰ ਜਿਤਾ ਦਿਓ, ਨਸ਼ਾ ਖਤਮ ਕਰ ਦਾਂਗੇ, ਤੇ ਉਦੋਂ ਵੀ ਨਹੀਂ ਹੋਇਆ।
ਅੱਛਾ,
ਤੇ ਹੁਣ ਇਹ ਜੇ ਮੁੱਖ ਮੰਤਰੀ ਕੋ ਨਹੀਂ ਹੋਇਆ ਤੇ ਥੱਲੇ ਜਿਹੜਾ ਛੋਟਾ ਬਣ ਗਿਆ ਉਹ ਕੋ ਕਿੱਦਾਂ ਹੋਊ?
ਕੀ ਕੀ ਲੱਗਦਾ ਫਿਰ ਹਾਲ ਕੀ ਹੋਊਗਾ ਆਮ ਆਦਮੀ ਪਾਰਟੀ ਦਾ tarn taran?
ਇਹ ਤੇ ਵੋਟਾਂ ਦੱਸਣਗੀਆਂ, ਸਮਾਂ ਹੀ ਦੱਸੂਗਾ ਹੁਣ ਕੀ ਬਣਦਾ, ਲੋਕ ਦੱਸਣਗੇ, ਲੋਕ ਹੀ ਦੱਸਣਗੇ ਹੁਣ।
ਠੀਕ ਠੀਕ ਹੈ ਜੀ। ਬਾਈ ਇਸੇ ਹਲਕੇ ਤੋਂ ਆ, ਕੀ ਲੱਗਦਾ ਕੌਣ ਬਾਜੀ ਮਾਰੂ ਇਸ ਵਾਰੀ?
ਹਾਂਜੀ, ਡਰਾਈਵਰ ਆ, ਡਰਾਈਵਰਾਂ ਮੈਂ
ਹਾਂਜੀ,
ਅੰਮ੍ਰਿਤਪਾਲ ਨੇ ਉਹਨੇ ਮਾਰ ਜਾਣੀ ਆ, ਸਨੀ ਨੇ,
ਅੱਛਾ, ਕੀ ਕੀ ਲੱਗਦਾ ਫਿਰ ਇਸ ਵਾਰੀ ਬਾਜੀ ਕੌਣ ਮਾਰੂਗਾ? ਮਨਦੀਪ ਸਿੰਘ ਖੜੇ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਪਾਰਟੀ ਕੰਨੀਓ, ਸੁਖਵਿੰਦਰ ਕੌਰ ਅਕਾਲੀ ਦਲ ਤੋਂ ਹੈ, ਹਰਜੀਤ ਸਿੰਘ ਸੰਧੂ ਭਾਜਪਾ ਤੋਂ ਹੈ, ਕਰਨਵੀਰ ਸਿੰਘ ਕਾਂਗਰਸ ਤੋਂ ਹੈ। ਕੌਣ ਬਾਜੀ ਕੌਣ ਮਾਰੂਗਾ?
ਹਲਕਾ ਅੰਮ੍ਰਿਤਪਾਲ ਮਾਰੂਗਾ।
ਸਨੀ ਨੇ ਆ, ਸਨੀ ਸਨੀ ਉਹਦਾ ਬੰਦਾ
ਅੰਮ੍ਰਿਤਪਾਲ।
ਹਾਂ,
ਸਨੀ ਖੜੋਤਾ ਜਿਹੜਾ।
ਠੀਕ ਹੈ। ਆ ਬਈ ਆਮ ਆਦਮੀ ਪਾਰਟੀ ਕਹਿੰਦੀ ਅਸੀਂ ਕੰਮ ਬਹੁਤ ਕੀਤੇ ਆ, ਆਮ ਆਦਮੀ ਪਾਰਟੀ ਦੀ ਕੀ ਸਥਿਤੀ ਰਹੂਗੀ?
ਕੰਮ ਕਿਹੜਾ ਕੀਤਾ ਤੇ ਅੱਜ ਆਹ ਉਹਦੇ ਕੰਧ ਟੁੱਟੀ ਸਾਰੀ,
ਆਮ ਪਾਰਟੀ ਨੇ ਕੋਈ ਕੰਮ ਨਹੀਂ ਕੀਤਾ, ਇੱਕ ਵੀ ਕੰਮ ਨਹੀਂ ਕੀਤਾ ਉਹਨਾਂ।
ਉਹ ਤਾਂ ਕਹਿੰਦੇ ਸੀ ਰੰਗਲਾ ਪੰਜਾਬ ਬਣਾਤਾ।
ਪਹਿਲਾਂ ਆਮ ਪਾਰਟੀ ਵਾਲਿਆਂ ਇਹ ਗੱਲ ਕੀਤੀ ਸੀ ਕਿ ਜਦੋਂ ਸਾਡਾ ਰਾਜ ਆਊਗਾ ਤੇ ਆਹ ਜਿਹੜਾ ਆਧਾਰ ਕਾਰਡ ਵਾਲਾ ਕੰਮ ਆ ਇਹ ਅਸੀਂ ਬੰਦ ਕਰਾਵਾਂਗੇ।
ਹੂੰ ਹੂੰ
ਫਿਰ ਸੜਕ ਤੇ ਆ ਜਿਹੜੇ ਗੁੱਜਰਵਾ ਸੜ- ਸੜਕ ਤੇ ਡੰਗਰ ਖੜਦੇ ਬੰਦ ਕਰਾਵਾਂਗੇ। ਕੋਈ ਕੰਮ ਨਹੀਂ ਵੇਲ ਕੀਤਾ, ਕੋਈ ਮਤਲਬ ਹੀ ਇਹਨਾਂ।
ਕੋਈ ਹੈਗਾ ਹੀ ਨਹੀਂ ਇਹਨਾਂ ਦੇ ਵਾ।
ਅਸੀਂ ਝਾੜੂ ਨਾਲ ਫੁੱਲ ਸਹਿਮਤੀ ਰੱਖਦੇ ਹਾਂ।
ਹਾਂ, ਹੁਣ ਫਿਰ ਬਾਈ ਜੀ ਇਸ ਵਾਰੀ ਕੀ ਲੱਗਦਾ ਹੈ ਕੌਣ ਬਾਜੀ ਮਾਰੂਗਾ?
ਇਹ ਜਦ ਉਹੀ ਸ- ਸਨੀ ਬਾਜੀ ਮਾਰੂ ਯਾਰ ਕੀ।
ਸਨੀ ਬਾਜੀ ਮਾਰੂਗਾ।
ਹਾਂ, ਕਿਉਂਕਿ ਇਹਨਾਂ ਸਰਕਾਰਾਂ ਨੇ ਪਹਿਲਾਂ ਕੋਈ ਕੰਮ ਨਹੀਂ ਕੀਤਾ ਅਜੇ ਤੱਕ, ਇਹਨਾਂ ਕੋਲ ਨਾ ਕੋਈ ਨਸ਼ਾ ਹੀ ਬੰਦ ਹੋਇਆ।
ਹੂੰ
ਇੱਥੇ ਵੇਖੋ ਅੱਡੇ ਦਾ ਹਾਲ ਕੀ ਆ, ਬੁਰਾ ਹਾਲ ਵਾ, ਨਾ ਕੋਈ ਬਹਿਣ ਨੂੰ ਪਾਣੀ, ਨਾ ਪੀਣ ਨੂੰ ਪਾਣੀ, ਕੋਈ ਟੂਟੀ ਬੰਦ ਜਦੋਂ ਮਰਜ਼ੀ ਸਭ ਕੁਝ, ਨਾ ਕੋਈ ਇੱਥੇ ਪੱਖਾ ਚੱਲਦਾ, ਲੋਕ ਪਰੇਸ਼ਾਨ ਆਹਰਾਂ ਦੇ ਹਰ ਇੱਕ ਕੋਈ। ਇਹਨਾਂ ਨੇ ਕੋਈ ਵਿਕਾਸ ਕੀਤਾ ਹੀ ਨਹੀਂ।
ਆਮ ਆਦਮੀ ਪਾਰਟੀ ਤਾਂ ਕਹਿੰਦੀ ਸੀ ਰੰਗਲਾ ਪੰਜਾਬ ਬਣਾਤਾ।
ਰੰਗਲਾ ਕਦਾ ਬਣ ਗਿਆ, ਇਹ ਅੱਗੇ ਨੂੰ ਵੀ ਜ਼ਿਆਦਾ ਬ- ਗ- ਗੰਦਾ ਬਣਾਤਾ।
ਅੱਛਾ, ਉਹ ਤਾਂ ਕਹਿੰਦੇ ਅਸੀਂ ਯੁੱਧ ਨਸ਼ਿਆਂ ਵਿਰੁੱਧ ਚਲਾਤਾ, ਸਿੱਖਿਆ ਕ੍ਰਾਂਤੀ ਲੈ ਆਂਦੀ।
ਉਹ ਤੇ ਬੋਰਡ ਲਾ ਕੇ ਜੋ ਮਰਜ਼ੀ ਕਰੀ ਜਾਂਦੇ ਆ, ਕੋਈ ਕਿ- ਕਿ- ਕਿਹੜਾ ਵਾ ਕੁੱਲ ਮੁਲਕ ਲੋਕ ਲੋਕ ਨਸ਼ਾ ਕਰਨ ਦੇ ਆ ਸਰੇਆਮ ਇੱਥੇ ਸਿਗਰਟਾਂ ਦੀਆਂ ਲੋਕਾਂ ਨੇ ਦੁਕਾਨਾਂ ਲਾਈਆਂ, ਬੀੜੀਆਂ ਵੇਚਣ ਡਿਆ ਸਾਹਮਣੇ, ਕਿੱਦਾਂ ਤਮਾਕੂ ਵਿਕਣ ਡਿਆ ਵਾ।
ਅੱਛਾ,
ਹੈਂ,
ਕੀ ਕੀ ਲੱਗਦਾ ਫਿਰ ਕਿਹਨੂੰ ਚੁਣਨਗੇ ਇਸ ਵਾਰੀ ਲੋਕ?
ਉਹ ਚੰਗੇ ਬੰਦੇ ਨੂੰ ਚੁਣਨਾ ਉਹਨਾਂ ਨੇ, ਜਿਹੜਾ ਬੰਦਾ ਚੰਗਾ ਵਾ।
ਹੂੰ ਕੌਣ ਹੋਊਗਾ ਚੰਗਾ ਬੰਦਾ ਤਰਨਤਾਰਨ ਦੇ ਲਈ?
ਉਹ ਹੀ ਸਨੀ ਨੂੰ, ਸਨੀ ਦਾ ਰੌਲਾ ਪੈਣ ਡਿਆ ਵੀ ਉਹ ਜਿੱਤੂਗਾ ਜੀ।
ਠੀਕ ਹੈ ਜੀ। ਤਾਂ ਇਧਰਲੇ ਪਾਸੇ ਆ ਬਾਈ ਉਹ ਇਧਰਲੇ ਪਾਸੇ ਚੱਲ ਵੜਦੇ ਆ, ਤਾਂ ਲੋਕਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਆ ਇਸ ਵਾਰੀ ਹਲਕਾ ਤਰਨਤਾਰਨ ਦੇ ਵਿੱਚ ਕੌਣ ਬਾਜੀ ਮਾਰੂਗਾ। ਬ- ਬਾਪੂ ਜੀ ਤਾਂ ਤਰਨਤਾਰਨ ਹਲਕੇ ਤੋਂ ਹੀ ਆ, ਕੀ ਲੱਗਦਾ ਫਿਰ ਇਸ ਵਾਰੀ ਕੌਣ ਬਾਜੀ ਮਾਰੂਗਾ ਤਰਨਤਾਰਨ?
ਹਾਂਜੀ ਹਾਂਜੀ। ਵੇਖੋ ਜੀ, ਕੋਈ ਸਮੇਂ ਦੇ ਹਿਸਾਬ ਨਾਲ ਹੀ ਆ, ਕੋਈ ਜਿਸ ਤਰ੍ਹਾਂ ਦਾ ਸਮਾਂ ਚੱਲਦਾ ਹੈ, ਸਮੇਂ ਦੇ ਹਿਸਾਬ ਨਾਲ ਜਿਸ ਤਰ੍ਹਾਂ ਹੁਣ ਮੰਨ ਲਓ ਵੀ ਆਪਾਂ।
ਅੱਛਾ, ਇੱਕ ਹਮ, ਇੱਕ ਪਾਸੇ ਅਕਾਲੀ ਦਲ ਨੇ ਸੁਖਵਿੰਦਰ ਕੌਰ ਨੂੰ ਖੜਾ ਕੀਤਾ ਹੈ ਤੇ ਭਾਈ ਮਨਦੀਪ ਸਿੰਘ ਵਾਰਿਸ ਪੰਜਾਬ ਕੰਨੀਓ ਖੜੇ ਹੋਏ ਨੇ, ਤੇ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ ਨੇ, ਹਰਜੀਤ ਸਿੰਘ ਸੰਧੂ ਭਾਜਪਾ ਤੋਂ ਨੇ। ਕੀ ਲੱਗਦਾ ਬਾਜੀ ਕੌਣ ਮਾਰੂਗਾ?
ਇਹ ਵੀ ਕੀ ਸਾਂਝਾ ਕੇਂਦਰ ਹੀ ਚੱਲ ਰਿਹਾ, ਕੋਈ ਬਾਜੀ ਦਾ ਨਹੀਂ ਇਹਨਾਂ ਦੀ ਸਮਝ ਆ ਰਹੀ ਵੀ ਕਿੰਨੇ ਮਾਰਨੀ ਹੈ, ਕਿੰਨੇ ਨਹੀਂ ਮਾਰਨੀ।
ਮੁਕਾਬਲਾ ਕਿਹਦਾ ਕਿਹਦਾ ਲੱਗ ਰਿਹਾ?
ਮੁਕਾਬਲਾ ਤੇ ਇਹਨਾਂ ਦਾ ਹੀ ਚੱਲਣ ਡਿਆ, ਦੋਵਾਂ ਪਾਰਟੀਆਂ, ਮਨਜੀਤ ਸਿੰਘ ਦੇ ਪਾਰਟੀ ਦਾ ਵੀ ਚੱਲਦਾ ਤੇ ਇਹਨਾਂ ਨਾਲ ਆਪਣੇ ਆੜੇ ਝਾੜੂ ਵਾਲੇ ਆ।
ਕਿਹਦੇ ਨਾਲ? ਝਾੜੂ ਵਾਲੇ ਨਾਲ।
ਹਾਂ, ਇਹਨਾਂ ਪਾਰਟੀਆਂ ਨਾਲ ਤੇ
ਠੀਕ ਹੈ। ਕਿਵੇਂ ਲੱਗਦਾ ਵੀ ਝਾੜੂ ਵਾਲੇ, ਮਤਲਬ ਕਿ ਆਮ ਆਦਮੀ ਪਾਰਟੀ ਦੀ ਸਥਿਤੀ ਕੀ ਰਹੂਗੀ ਤਰਨਤਾਰਨ ਤੋਂ?
ਕੋਈ ਸਮਝ ਨਹੀਂ ਆ ਰਹੀ ਹੈ। ਮੈਂ ਤੈਨੂੰ ਆਖਦੀ ਦੱਸ ਦਈਏ ਵੀ ਉੱਥਾ ਵੀ ਮਤਲਬ ਸਰਕਲ ਰਲਿਆ ਮਿਲਿਆ ਚੱਲ ਰਿਹਾ ਹੈ ਨਾ।
ਅੱਛਾ, ਠੀਕ ਹੈ। ਜਿਵੇਂ ਜਿਵੇਂ ਪਿਛਲੀ ਵਾਰੀ ਅੰਮ੍ਰਿਤਪਾਲ ਸਿੰਘ ਦੀ ਹਵਾ ਚੱਲੀ ਸੀ, ਉਹ ਚੱਲ ਸਕਦੀ ਹੈ ਇਸ ਵਾਰੀ?
ਆਹੋ, ਆ ਚੱਲੀ ਚੱਲੂਗੀ ਕਿ ਲੈ ਉਹਦੀ ਕਿਉਂ ਨਾ ਚੱਲੂਗੀ, ਉਹਦੀ ਵੀ ਚੱਲੇ ਆ ਪੱਕਾ।
ਇਸ ਵਾਰੀ ਹੈ। ਠੀਕ।
ਅੱਛਾ, ਇੱਕ ਗੱਲ ਹੋਰ ਆ, ਆ ਲੈ ਲੈਟਰੀਆਂ ਬਾਥਰੂਮ ਆ, ਇੱਧਰ ਵੇਖੋ ਸਾਰੇ ਬੰਦ ਪਏ ਆ ਐ ਅੱਡੇ ਦੇ, ਇਹਨਾਂ ਦੇ ਬਾਰੇ ਵੀ ਕੋਈ ਖਬਰ ਲੱਗਣੀ ਚਾਹੀਦੀ ਆ।
ਹਾਂ ਹਾਂ। ਅੱਛਾ, ਆਮ ਆਦਮੀ ਪਾਰਟੀ ਦਾ ਕਹਿੰਦੀ ਰੰਗਲਾ ਪੰਜਾਬ ਬਣਾ, ਤਾਂ ਫਿਰ ਇਹ ਇਹ ਕਿਵੇਂ ਰਹਿ ਗਏ?
ਤੇ ਇਹਨਾਂ ਤਾਂ ਹੀ ਕਰਕੇ ਰਹਿ ਗਏ ਆ ਨਾ, ਪੰਜਾਬ 'ਚ ਰੰਗਲਾ ਬਣਾਉਣ ਲੱਗੇ ਆ, ਤਾਂ ਹੀ ਬੰਦ ਪਏ ਆ ਨਾ।
ਹੂੰ ਉਹ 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 ਤਾਂ ਕਹਿੰਦੇ ਸੀ ਸਿੱਖਿਆ ਕ੍ਰਾਂਤੀ ਲਿਆਂਦੀ, ਯੁੱਧ ਨਸ਼ਾ ਵਿਰੁੱਧ ਚਲਾ ਦਿੱਤਾ।
ਤੇ ਨਸ਼ਾ ਉਦੋਂ ਵੀ ਵੱਧ ਜਾਣਾ, ਨਸ਼ਾ ਘਟਣਾ ਥੋੜੀ।
ਹੂੰ ਪੰਜਾਬ ਦੇ ਮੁੱਖ ਮੰਤਰੀ ਆਏ ਤਰਨਤਾਰਨ, ਉਹ ਕਹਿੰਦੇ ਭਾਈ ਜੇ ਨਸ਼ਾ ਬੰਦ ਕਰਨਾ ਹਰਮੀਤ ਸਿੰਘ ਸੰਧੂ ਨੂੰ ਚੁਣ ਲਵੋ।
ਹੂੰ ਆਹੋ, ਚੁਣ ਲਓਗੇ, ਮੁੜ ਕੇ ਜਿਹੜਾ ਰਹਿੰਦਾ ਉਹ ਵੀ ਕੰਮ ਚੱਲ ਜੂਗਾ, ਚੁਣਿਆ ਜਾਊਗਾ। ਕੰਮ ਜਿਹੜਾ ਕੋਈ ਆ ਆ ਆ ਬਾਥਰੂਮ ਲੈਟਰ ਕੋਈ ਇੱਥੇ ਚੱਲਣ ਨਹੀਂ ਡਿਆ ਅੱਡੇ ਦੇ ਵਿੱਚ। ਮੈਂ ਸਵੇਰ ਦਾ ਆਣ ਕੇ ਬੈਠਾ, ਗੱਡੀ ਤੇ ਬਹਿਣਾ, ਮੈਂ ਡਰਾਈਵਰ ਆ, ਗੱਡੀ ਚਲਾਉਣਾ, ਮੈਂ ਕਿਤੋਂ ਆਇਆ ਆ। ਮੈਂ ਦੇਖਣ ਡਿਆ ਜਨਾਨੀਆਂ ਭੱਜ ਭੱਜ ਜਾਂਦੀਆਂ ਕਦੀ ਆਏ ਨੂੰ ਆਏ ਨੂੰ, ਕਿਤੇ ਥਾਂ ਨਹੀਂ ਹੈਗਾ ਪਿਸ਼ਾਬ ਕਰਨ ਨੂੰ। ਲੈਟਰਿੰਗ ਬਾਥਰੂਮ ਉਹ ਵੀ ਬੰਦ ਪਏ ਸਾਰੇ, ਇੱਧਰ ਵੀ ਬੰਦ ਪਏ, ਖੋਲ ਨਹੀਂ ਸਕਦੇ। ਜੇ ਇਹਨਾਂ ਦੀ ਇਹਨਾਂ ਨੂੰ ਪਤਾ ਸਾਡੀ ਸਰਕਾਰ ਆ, ਸਾਡੇ ਸਮੇਂ ਤੇ ਤਾਂ ਸਾਡੀ ਸਰਕਾਰ ਚੱਲਦੀ ਆ, ਤੇ ਅਸੀਂ ਇਹਨਾਂ ਨੂੰ ਆਪਦਾ ਰੈਡੀ ਨਾ ਕਰਕੇ ਰੱਖੀਏ। ਹਾਂਜੀ।
ਜੀ ਸ਼ੁਕਰੀਆ ਜੀ। ਤਾਂ ਇੱਧਰ ਕੁਝ ਕੁ ਹੋਰ ਲੋਕ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ, ਕਿਉਂਕਿ ਹਲਕਾ ਤਰਨਤਾਰਨ ਦੇ ਵਿੱਚ ਮਾਹੌਲ ਆ ਜਿਹੜਾ ਉਹ ਭਖਦਾ ਜਾ ਰਿਹਾ। ਇੱਧਰਲੇ ਪਾਸੇ ਕੁਝ ਕੁ ਲੋਕ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਬਾਪੂ ਜੀ, ਤਰਨਤਾਰਨ ਤੋਂ ਹੀ ਹੋ?
tarn taran ਤੇ ਨਹੀਂ, ਲਾਗੇ ਪਿੰਡ, ਉੱਥੋਂ ਆਏ।
ਅੱਛਾ, ਠੀਕ ਹੈ। ਹਲਕਾ ਤਰਨਤਾਰਨ ਹੀ ਪੈਂਦਾ?
ਨਹੀਂ, ਹਲਕਾ ਸਾਨੂੰ ਪੱਟੀ ਪੈਂਦਾ ਜੀ।
ਅੱਛਾ ਜੀ, ਠੀਕ ਹੈ ਜੀ।
ਦੱਸੋ, ਹੁਕਮ ਕਰੋ ਹੁਕਮ।
ਨਹੀਂ, ਵੈਸੇ ਹੀ ਪੁੱਛਦੇ ਸੀ ਵੀ ਇਸ ਵਾਰੀ ਤਰਨਤਾਰਨ ਤੋਂ ਕੌਣ ਬਾਜੀ ਮਾਰ ਸਕਦਾ, ਮਾਹੌਲ ਕਿਹਦਾ ਲੱਗਦਾ?
ਵੇਖੋ ਜੀ, ਬਾਜੀ ਦੇ ਕਰਮ, ਬਾਜੀ ਕਰਮਾਂ ਮਾਰਨੇ, ਸਾਰੇ ਪਿੰਡ ਆ।
ਅੱਛਾ, ਕਿਵੇਂ ਕਿਵੇਂ ਮਾਹੌਲ ਤੁਹਾਨੂੰ ਕੀ ਲੱਗਦਾ ਜੀ, ਕੀ ਹੈ?
ਤਗੜੇ ਤਗੜੇ ਹੋ ਕੇ ਲੜਨ ਡੇ ਸਾਰੇ।
ਮਾਹੌਲ ਬਰਾਬਰ ਜਿਹਾ ਹੀ ਆ ਸਾਰਿਆਂ ਦਾ ਭਾਜੀ।
ਬਾਜੀ ਕੰਮਾਂ ਨੂੰ ਵੱਜਣੀ ਹੈ ਜਿਹੜਾ ਕੰਮ।
ਅੱਛਾ
ਭਾਜੀ, ਕੰਮ ਜਿਹੜੇ ਆ ਨਾ।
ਜੀ। ਬਾਈ, ਕੀ ਲੱਗਦਾ ਇਸ ਵਾਰੀ ਕੌਣ ਬਾਜੀ ਮਾਰੂ ਤਰਨਤਾਰਨ ਤੋਂ?
ਤਾਂ ਹਰਮੀਤ ਸੰਧੂ ਜ਼ਿਆਦਾ ਮਾਰੂ ਬਾਜੀ।
ਹਰਮੀਤ ਸੰਧੂ ਬਾਜੀ ਮਾਰੂ। ਬਾਈ, ਉਧਰਲੇ ਪਾਸੇ ਆ ਭਾਈ ਮਨਦੀਪ ਸਿੰਘ ਵੀ ਖੜੇ ਨੇ, ਕਾਂਗਰਸ ਦੇ ਕਰਨਵੀਰ ਸਿੰਘ ਨੇ, ਅਕਾਲੀ ਦਲ ਦੇ ਸੁਖਵਿੰਦਰ ਕੌਰ ਨੇ। ਕਿਹਦੇ ਨਾਲ ਮੈਚ ਪਊਗਾ ਇਹਨਾਂ ਦਾ?
ਮੈਂ ਤਾਂ ਉਹਨਾਂ ਦਾ ਹੀ ਪਊਗਾ ਜੀ, ਦੋਵਾਂ ਦਾ ਹੀ, ਜਾਂ ਕਾਂਗਰਸ ਦਾ ਪਊਗਾ ਜਾਂ ਝਾੜੂ ਦਾ ਪਊਗਾ ਜੀ।
ਕਿੰਨਾ ਕਿੰਨਾ ਦਾ? ਹੂੰ ਅੱਛਾ, ਪੂਰਾ ਮੈਚ ਫਸਵਾ ਹੋਊਗਾ।
ਪੂਰਾ ਫਜਮਾ ਹੋਊਗਾ ਜੀ।
ਠੀਕ ਹੈ ਜੀ। ਤਾਂ ਇਧਰਲੇ ਪਾਸੇ ਲੈ ਚੱਲਦੇ ਆ ਤੁਹਾਨੂੰ, ਤਾਂ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਲਗਾਤਾਰ। ਜਿਹੜੇ ਲੋਕ ਨੇ ਉਹ ਕੀ ਇੰਟਰਸਟ ਦਿਖਾਉਂਦੇ ਨੇ, ਕਿਹੜੇ ਪਾਸੇ ਲੋਕ ਜਾਂਦੇ ਨੇ, ਇਸ ਵਾਰੀ ਕਿਹਨੂੰ ਚੁਣਦੇ ਨੇ ਇਹ।